ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਫਿਰ ਇੱਕ ਛੋਟਾ ਜਿਹਾ ਨਵਾਂ ਡਿਜ਼ਾਈਨ ਲੈ ਕੇ ਆਈ ਹਾਂ ਤੇ ਮੈਨੂੰ ਪਲੀਜ਼ ਸਪੋਰਟ ਜ਼ਰੂਰ ਕਰ ਦਿਆ ਕਰੋ। ਇਹ ਮੈंने ਗਲਾ ਪਹਿਲਾਂ ਹੀ ਬੁਕਰਮ ਕੱਪੜੇ ਦੇ ਉੱਤੇ ਅਟੈਚ ਕਰ ਲਿਆ ਸੀ। ਇਹਨੇ ਮੈਂ ਨੋਰਮਲ ਗਲੇ ਦੇ ਨੀਚੇ ਇਹ ਪੱਟੀ ਲਗਾਈ ਏ। ਇਹ ਮੈंने ਪਹਿਲਾਂ ਵੀ ਤੁਹਾਨੂੰ ਦੱਸੀ ਹੈ ਕਿਸ ਤਰ੍ਹਾਂ ਲਗਾਣੀ ਏ। ਇਹ ਮੈंने 9 ਇੰਚ ਦੀ, 9.5 ਇੰਚ ਦੀ ਪੱਟੀ ਤਿਆਰ ਕੀਤੀ ਸੀ ਨੀਚੇ ਵਾਲੀ, ਤੇ ਪੂਰੀ ਇਹ ਆਪਾਂ ਲਈ ਏ 16 ਇੰਚ ਦੀ ਲਈ ਏ, ਤਾਂ ਕਿ ਆਪਣਾ ਇਹ 14.5 ਇੰਚ ਗਲਾ ਤਿਆਰ ਹੋ ਜਾਊਗਾ। ਤੇ ਇਹਦੇ ਵਿੱਚ ਵੀ ਮੈंने ਪਹਿਲਾਂ ਹੀ ਕੱਟ ਲਗਾ ਲਿਆ ਸੀ, ਅਟੈਚ ਕਰਨ ਤੋਂ ਪਹਿਲਾਂ ਹੀ, ਮਾੜਾ ਹਲਕੇ ਹਲਕਾ ਜਿਹਾ ਦੋ ਪੈਰ ਦਾ। ਤੇ ਆਪਾਂ ਇਸ ਨੂੰ ਕੱਪੜੇ ਦੇ ਉੱਤੇ ਅਟੈਚ ਕਰਾਂਗੇ। ਇਸ ਨੂੰ ਆਪਾਂ ਰਾਊਂਡ ਸਿਉਣ ਬਿਲਕੁਲ ਨਾਲ ਨਾਲ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਲਗਾਣੀ ਏ। ਇਸ ਤਰ੍ਹਾਂ ਅੰਦਰਲੇ ਪਾਸੇ ਵੀ ਆਪਾਂ ਬਿਲਕੁਲ ਨਾਲ ਨਾਲ ਲਗਾਣੀ ਏ। ਇਸ ਤਰ੍ਹਾਂ ਮੈਂ ਸਿਉਣ ਲਗਾ ਰਹੀ ਹਾਂ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਤੁਸੀਂ ਲਾਈਕ ਕਰੋਗੇ ਤਾਂ ਮੇਰੀ ਵੀਡੀਓ ਥੋੜ੍ਹੀ ਜਿਹੀ ਅੱਗੇ ਜਾਏਗੀ। ਇਸ ਤਰ੍ਹਾਂ ਆਪਾਂ ਵਿੱਚੋਂ ਕਟਿੰਗ ਕਰ ਦਾਂਗੇ, ਕੱਟ ਲਗਾਵਾਂਗੇ, ਟੇਢੇ ਕੱਟ ਲਗਾ ਕੇ ਤੇ ਆਪਾਂ ਇਸ ਨੂੰ ਹੁਣ ਸਿੱਧਾ ਕਰ ਲਾਂਗੇ ਕੱਪੜੇ ਦੇ ਗਲੇ ਨੂੰ ਫੋਲਡ ਕਰਕੇ ਇਸ ਤਰ੍ਹਾਂ। ਤੇ ਹੁਣ ਆਪਾਂ ਇਸ ਦੇ ਉੱਪਰ ਸਿਉਣ ਲਗਾ ਦਾਂਗੇ। ਮੋਟੇ ਬਖੀਏ ਨਾਲ ਸਿਉਣ ਲਗਾਵਾਂਗੇ ਆਪਾਂ ਇਸ ਨੂੰ। ਇਸ ਤਰ੍ਹਾਂ ਪੂਰੇ ਰਾਊਂਡ ਲਗਾ ਦਾਂਗੇ। ਇਹ ਆਪਾਂ ਨੇ ਬਾਅਦ ਵਿੱਚ ਤਰਪਾਈ ਕਰਕੇ ਦੇੜ ਸਕੀਏ ਉਸ ਤਰ੍ਹਾਂ ਦੀ ਸਿਉਣ ਲਗਾਇਓ। ਇਹ ਆਪਾਂ ਨੇ ਲਗਾ ਲਈ ਸਿਉਣ ਤੇ ਆਪਣਾ ਇਹ ਗਲਾ ਤਿਆਰ ਹੈ ਜੀ। ਹੁਣ ਆਪਾਂ ਇਹਦੇ ਵਿੱਚ ਜੋ ਡਿਜ਼ਾਈਨ ਬਣਾਉਣਾ ਹੈ ਉਹ ਕੱਪੜਾ ਲਵਾਂਗੇ। ਤੁਸੀਂ ਕੋਈ ਵੀ ਕੱਪੜਾ ਲੈ ਸਕਦੇ ਹੋ ਨਾਲ ਮੈਚ ਕਰਦਾ। ਇਹ ਮੈंने ਬੋਟਨ ਦਾ ਲਿਆ ਏ, ਇਹ ਸਲਵਾਰ ਦਾ ਕੱਪੜਾ ਸੀ ਤੇ ਉਹੀ ਮੈंने ਲੈ ਲਿਆ। ਤੇ ਇਹਦਾ ਮੈंने ਡੇਢ ਡੇਢ ਕੁ ਇੰਚ ਦੀ ਚੌੜਾਈ ਰੱਖੀ ਹੈ, 1.5 ਕੁ ਇੰਚ ਦੀ। ਤੇ ਲੰਬਾਈ ਤੁਸੀਂ ਆਪਦੇ ਹਿਸਾਬ ਨਾਲ ਛੋਟੀ ਛੋਟੀ 1.5 ਕੁ ਇੰਚ ਦੀ ਹੀ ਰੱਖ ਸਕਦੇ ਹੋ, ਬਾਹਲਾ ਵੱਡੀ ਲੋੜ ਨਹੀਂ। ਇਹ ਮੈंने ਆਪਦੇ ਅੰਦਾਜ਼ੇ ਦੇ ਨਾਲ 1.5 ਡੇਢ ਇੰਚ ਦੀਆਂ ਪੱਟੀਆਂ ਲੈ ਲਈਆਂ ਨੇ। ਇਹ ਆਪਾਂ ਜਿੰਨੀਆਂ ਵੀ ਲਵਾਂ ਗਲੇ ਦੇ ਵਿੱਚ ਪਾਣੀਆਂ ਨੇ ਆਪਾਂ ਬੁਕਰਮ ਦੇ ਵਿੱਚ ਡਿਜ਼ਾਈਨ 'ਚੋਂ, ਉਹਦੇ ਹਿਸਾਬ ਨਾਲ ਤੁਸੀਂ ਕੱਟ ਕਰ ਲਓ, 8-10 ਪੱਟੀਆਂ ਕੱਟ ਕਰ ਲਓ। ਤੇ ਆਪਾਂ ਹੁਣ ਇਸ ਤਰ੍ਹਾਂ ਲਗਾਵਾਂਗੇ ਇਸ ਨੂੰ, ਇਸ ਤੋਂ ਖੁੰਝੇ ਤੋਂ ਪਕੜ ਕੇ ਰਾਊਂਡ ਅੰਦਰ ਵਾਲੇ ਪਾਸੇ ਲੈ ਕੇ ਜਾਵਾਂਗੇ। ਇਸ ਤਰ੍ਹਾਂ ਅੱਧ ਵਿੱਚ ਲਿਜਾ ਕੇ ਤੇ ਆਪਾਂ ਇਸ ਨੂੰ ਇਸ ਤਰ੍ਹਾਂ ਫੋਲਡ ਕਰਕੇ ਇੱਕ ਫਲਾਵਰ ਜਿਹਾ ਬਣਾ ਲਾਂਗੇ ਛੋਟਾ ਜਿਹਾ, ਇਸ ਤਰ੍ਹਾਂ।
ਇਸ ਤਰ੍ਹਾਂ ਫਲਾਵਰ ਬਣਾ ਕੇ ਤੇ ਆਪਾਂ ਮਸ਼ੀਨ ਦੀ ਮਦਦ ਨਾਲ ਇਸ ਨੂੰ ਆਪਾਂ ਸਿਉਣ ਲਗਾ ਕੇ ਥੋੜ੍ਹਾ ਜਿਹਾ ਪੱਕਾ ਕਰ ਲਾਂਗੇ। ਥੋੜ੍ਹਾ ਜਿਹਾ ਬੱਖਾ ਖੁੱਲ੍ਹਾ ਕਰ ਲਿਓ ਇਹਦੇ ਨਾਲ, ਤਾਂ ਕਿ ਆਪਾਂ ਨੂੰ ਸਿਉਣ ਲਗਾਉਣ 'ਚ ਸੌਖਾ ਲੱਗੇ। ਇਸ ਤਰ੍ਹਾਂ ਆਪਾਂ ਕਈ ਇਸ ਤਰ੍ਹਾਂ ਹੀ ਤੁੱਕੀਆਂ ਜਾਂ ਫਲਾਵਰ ਜਿਹੇ ਬਣਾ ਲਾਂਗੇ, ਛੋਟੇ ਛੋਟੇ ਜਿਹੇ 8-10 ਫਲਾਵਰ ਬਣਾ ਕੇ ਛੋਟੇ ਛੋਟੇ ਰੱਖ ਲਵਾਂਗੇ। ਇਸ ਤਰ੍ਹਾਂ ਬਣਾਈ ਜਾਵਾਂਗੇ ਆਪਾਂ। ਜੇ ਮੇਰੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਪਲੀਜ਼ ਰਿਕੁਐਸਟ ਹੈ ਕਿ ਮੈਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਇਹ ਆਪਾਂ ਨੇ ਕਈ ਬਣਾ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਕਰ ਦਾਂਗੇ। ਆਪਾਂ ਜਿਹੜਾ ਫਾਲਤੂ ਕੱਪੜਾ ਸੀ, ਵੇਸਟ ਸੀ, ਉਹ ਆਪਾਂ ਇਹਨਾਂ ਨੂੰ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਆਪਾਂ ਸਾਰਾ ਸਾਈਡਾਂ ਤੋਂ ਕਟਿੰਗ ਕਰਕੇ ਬਰਾਬਰ ਕਰ ਲਾਂਗੇ। ਤੇ ਹੁਣ ਆਪਾਂ ਨੇ ਇਹ ਉਲਟੇ ਪਾਸਿਓਂ ਗਲਾ ਲਿਆ ਹੈ ਮੈਨੇ, ਤੁਸੀਂ ਉੱਪਰੋਂ ਵੀ ਲੈ ਸਕਦੇ ਹੋ, ਮੈਨੂੰ ਨੀਚੇ ਕੰਫਰਟੇਬਲ ਲੱਗਿਆ। ਇਹ ਮੈਨੇ ਨਿਚਲੇ ਪਾਸਿਓਂ ਸ਼ੁਰੂ ਕੀਤਾ ਇਹ ਡਿਜ਼ਾਈਨ ਇਸ ਤਰ੍ਹਾਂ। ਤੇ ਆਪਾਂ ਉੱਪਰਲੇ ਪਾਸੇ ਦਾ ਡਿਜ਼ਾਈਨ ਵਾਲਾ ਮੂੰਹ ਕਰਕੇ ਇਹਨੂੰ ਰੱਖਾਂਗੇ ਆਪਾਂ ਇਸ ਦੇ ਉੱਪਰ। ਇਸ ਤਰ੍ਹਾਂ ਬਿਲਕੁਲ ਨਾਲ ਨਾਲ ਰੱਖਣੀ ਹੈ, ਹਲਕੀ ਜਿਹੀ ਸਿਉਣ ਲਗਾ ਕੇ ਫਿਰ ਦੁਬਾਰਾ ਉਹੀ ਤੁੱਕੀ ਰੱਖਣੀ ਹੈ। ਬਿਲਕੁਲ ਨਾਲ ਨਾਲ ਹੀ ਰੱਖਣੀ ਹੈ ਤਾਂ ਕਿ ਆਪਣੀ ਸ਼ੇਪ ਖਰਾਬ ਨਾ ਹੋਵੇ ਡਿਜ਼ਾਈਨ ਦੀ। ਤੇ ਬਣਨ ਤੋਂ ਬਾਅਦ ਵਿੱਚ ਹੀ ਬਹੁਤ ਹੀ ਪਿਆਰੀ ਲੁੱਕ ਦਿੰਦਾ ਏ ਤੇ ਸਿੰਪਲ ਜਿਹਾ, ਗਰਮੀਆਂ ਦੇ ਵਿੱਚ ਤਾਂ ਐਵੇਂ ਦੇ ਡਿਜ਼ਾਈਨ ਸੋਹਣੇ ਲੱਗਦੇ ਨੇ। ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ ਨਵੇਂ ਨਵੇਂ ਡਿਜ਼ਾਈਨ ਗਰਮੀਆਂ ਦੇ ਵਿੱਚ। ਇਸ ਤਰ੍ਹਾਂ ਆਪਾਂ ਨੇ ਸਾਰੇ ਪੀਸ ਰੱਖ ਲੈਣੇ ਨੇ ਗਲੇ ਦੇ। ਥੋੜ੍ਹਾ ਜਿਹਾ ਗਲੇ ਦਾ ਛੱਡ ਕੇ ਉੱਪਰੋਂ ਅੱਧੇ ਕੁ ਇੰਚ, ਪੌਣੇ ਕੁ ਇੰਚ ਦਾ ਛੱਡਣਾ ਹੈ ਆਪਾਂ ਨੇ, ਪੂਰੇ ਉੱਪਰ ਤੱਕ ਨਹੀਂ ਲਗਾਉਣੇ। ਇਸ ਤਰ੍ਹਾਂ ਮੈਂ ਸਾਰੀਆਂ ਹੀ ਲਗਾਈ ਜਾ ਰਹੀ ਹਾਂ।
ਇਸ ਤਰ੍ਹਾਂ ਆਪਣੇ ਸਾਰੀਆਂ ਲਗਾ ਦਿੱਤੀਆਂ ਨੇ, ਬਿਲਕੁਲ ਨਾਲ ਨਾਲ ਰੱਖ ਕੇ। ਮਿਹਨਤ ਬਹੁਤ ਲੱਗਦੀ ਏ ਡਿਜ਼ਾਈਨ ਬਣਾਉਣ 'ਤੇ, ਅਤੇ ਵੀਡੀਓ ਬਣਾਉਣ 'ਤੇ ਤਾਂ ਉਸ ਤੋਂ ਵੀ ਜ਼ਿਆਦਾ ਲੱਗਦੀ ਏ ਜੀ। ਬਹੁਤ ਕੁਝ ਸੋਚਣਾ ਪੈਂਦਾ ਏ। ਲਓ ਜੀ, ਆਪਣੇ ਪੂਰੇ ਤਿਆਰ ਨੇ ਇਸ ਤਰ੍ਹਾਂ। ਇਹ ਮੇਰਾ ਇੱਕ ਪੀਸ ਘਟ ਗਿਆ ਸੀ, ਇਹ ਮੈਂ ਦੁਬਾਰਾ ਤਿਆਰ ਕਰਕੇ ਲਗਾਇਆ ਏ। ਅਤੇ ਨੀਚੇ ਮੈਨੇ 0.75 ਇੰਚ ਦਾ ਕੱਪੜਾ ਫੋਲਡ ਕਰਕੇ ਸਿਉਣ ਉੱਪਰ ਜਿਹੜੀ ਸਿਉਣ ਲਗਾਈ ਸੀ ਉਹਦੇ ਉੱਤੇ ਹੀ ਸਿਉਣ ਲਗਾ ਲਈ ਏ ਇਸ ਤਰ੍ਹਾਂ। ਅਤੇ ਹੁਣ ਆਪਾਂ ਨੇ ਇਹ ਸਿਉਣ ਦਾ ਧਿਆਨ ਰੱਖਣਾ ਹੈ ਕਿ ਇਹ ਜਿਹੜੀਆਂ ਆਪਾਂ ਨੇ ਤੁੱਕੀਆਂ ਬਣਾਈਆਂ ਨੇ, ਇਹਨਾਂ ਨੂੰ ਇੱਧਰਲੀ ਸਾਈਡ 'ਤੇ ਕਰਕੇ ਅੱਧੇ ਇੰਚ ਦਾ ਗੈਪ ਪਾ ਕੇ, ਅੱਧੇ ਇੰਚ ਤੋਂ ਘੱਟ ਗੈਪ ਪਾ ਕੇ ਆਪਾਂ ਨੇ ਇਹੀ ਸਿਉਣ ਲਗਾਉਣੀ ਹੈ, ਆਰਾਮ ਨਾਲ ਲਗਾਉਣੀ ਹੈ। ਸਿਉਣ ਥੋੜ੍ਹੀ ਜਿਹੀ ਔਖੀ ਲੱਗਦੀ ਹੈ। ਇਸ ਤਰ੍ਹਾਂ ਇਹ ਤੁੱਕੀਆਂ ਨੂੰ ਆਪਾਂ ਸਾਈਡ 'ਤੇ ਕਰਨਾ ਹੈ, ਜਾਂ ਸਿੰਗਲ ਆਪਾਂ ਉਹ ਵੀ ਲੈ ਸਕਦੇ ਹਾਂ ਪੈਰ। ਅਤੇ ਇਸ ਤਰ੍ਹਾਂ ਮੈਨੇ ਇਹ ਸਾਰੀਆਂ ਹੀ ਲਗਾ ਲਈਆਂ ਨੇ ਸਿਉਣ। ਇਹ ਦੇਖੋ ਜੀ, ਆਪਣਾ ਹੀ ਡਿਜ਼ਾਈਨ ਕਿੰਨਾ ਪਿਆਰਾ ਬਣਿਆ ਏ ਅਤੇ ਸਿੰਪਲ ਜਿਹੀ ਚੀਜ਼ ਬਣੀ ਏ। ਅਤੇ ਹੁਣ ਆਪਾਂ ਇਹਦੇ ਉੱਤੇ ਆਪਾਂ ਹੋਰ ਇਹਦੀ ਗ੍ਰੇਸ ਦੇਣ ਵਾਸਤੇ ਇਹਦੇ ਉੱਤੇ ਆਪਾਂ ਮੋਤੀ ਲਗਾਵਾਂਗੇ, ਜਿਹੜੇ ਇਹ ਰਾਊਂਡ ਵਿੱਚ ਬਣੇ ਨੇ ਗੋਲ ਗੋਲ, ਇਹਨਾਂ ਦੇ ਵਿੱਚ ਆਪਾਂ ਮੋਤੀ ਲਗਾਵਾਂਗੇ ਤਾਂ ਕਿ ਇਹਦੀ ਸ਼ੇਪ ਹੋਰ ਵੀ ਸੋਹਣੀ ਆਵੇ। ਆਪਾਂ ਸੂਈ 'ਚ ਧਾਗਾ ਪਾ ਕੇ ਅਤੇ ਇਹਦੇ ਉੱਤੇ ਆਪਾਂ ਮੋਤੀਆਂ ਦਾ ਡਿਜ਼ਾਈਨ ਬਣਾਵਾਂਗੇ ਇਸ ਤਰ੍ਹਾਂ। ਤੁਸੀਂ ਕੁਛ ਹੋਰ ਵੀ ਬਟਨ ਵੀ ਲਗਾ ਸਕਦੇ ਹੋ, ਐਵੇਂ ਵੀ ਰੱਖ ਸਕਦੇ ਹੋ, ਐਵੇਂ ਵੀ ਸੋਹਣਾ ਲੱਗੇਗਾ ਸਿੰਪਲ। ਅਤੇ ਮੈਂ ਇਹਦੇ ਵਿੱਚ ਮੋਤੀ ਪਾ ਕੇ ਹੋਰ ਸੋਹਣਾ ਡਿਜ਼ਾਈਨ ਬਣਾਵਾਂਗੇ ਇਸ ਤਰ੍ਹਾਂ। ਇਹ ਮੈਨੇ ਸਾਰੇ ਡਿਜ਼ਾਈਨ ਲਗਾ ਲਏ ਨੇ ਮੋਤੀ। ਇਹ ਦੇਖੋ ਜੀ, ਇਹ ਆਪਾਂ ਨੇ ਸਾਰੇ ਮੋਤੀ ਲਗਾ ਕੇ ਹੀ ਕਿੰਨੀ ਪਿਆਰੀ ਲੁੱਕ ਆ ਰਹੀ ਏ। ਜੇ ਤੁਹਾਨੂੰ ਇਹ ਮੇਰਾ ਡਿਜ਼ਾਈਨ ਵਧੀਆ ਲੱਗਿਆ। ਤਾਂ